Punjab ਵਿੱਚ ਮੀਂਹ ਦੇ ਕਾਰਨ ਸਭ ਨਾਲੋਂ ਵੱਡੀ ਚਿੰਤਾ ਮਰੇ ਹੋਏ ਪਸ਼ੂਆਂ ਦੀ। ਮੀਂਹ ਦੇ ਕਾਰਨ ਕਈ ਮਰੇ ਪਸ਼ੂ, ਉਹ ਪਸ਼ੂ ਖੁੱਲ੍ਹੇ ਛੱਡੇ ਪਏ ਹਨ ਅਤੇ ਇਸ ਦੇ ਨਾਲ ਬਦਬੂ, ਗੰਦਗੀ ਅਤੇ ਬਿਮਾਰੀਆਂ ਫੈਲਦੀਆਂ ਹਨ। ਇਹਨਾਂ ਪਸ਼ੂਆਂ 'ਚੋਂ ਗੰਦੀ ਹਵਾ ਆਉਂਦੀ ਹੈ ਅਤੇ ਪਾਣੀ ਗੰਦਾ ਹੋ ਜਾਂਦਾ ਹੈ। ਡੇਂਗੂ ਅਤੇ ਚਮੜੀ ਦੇ ਰੋਗ ਫੈਲ ਸਕਦੇ ਹਨ। ਮਰੇ ਹੋਏ ਪਸ਼ੂਆਂ ਨੂੰ ਕਦੇ ਵੀ ਖੁੱਲ੍ਹਾ ਨਾ ਛੱਡੋ। ਪਿੰਡ ਜਾਂ ਸ਼ਹਿਰ ਦੇ ਵਿੱਚ ਇੱਕ ਖੱਡਾ ਖੋਦ ਕੇ ਉਸ ਦੇ ਉੱਤੇ ਚੂਨਾ ਪਾ ਕੇ ਮਿੱਟੀ ਦੇ ਨਾਲ ਢੱਕ ਦਿਓ। ਜਿੱਥੇ ਸਰਕਾਰ ਵੱਲੋਂ ਪਲਾਂਟ ਬਣੇ ਹਨ ਅਤੇ ਉੱਥੇ ਪਸ਼ੂਆਂ ਨੂੰ ਭੇਜੋ। ਮੇਰੀ ਸਭ ਪਿੰਡਾਂ ਅਤੇ ਸ਼ਹਿਰਾਂ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਹੈ, ਮਰੇ ਹੋਏ ਪਸ਼ੂਆਂ ਨੂੰ ਖੁੱਲ੍ਹਾ ਨਾ ਛੱਡੋ। ਆਪਣੇ ਪਿੰਡ ਦੇ ਸਪ ਸਰਪੰਚ, ਨਗਰ ਕੌਂਸਲ ਜਾਂ ਵੈਟਰਨਰੀ ਡਾਕਟਰਾਂ ਨੂੰ ਤੁਰੰਤ ਜਾਣਕਾਰੀ ਦਿਓ। ਆਪਾਂ ਮਿਲ ਕੇ ਹੀ ਬਿਮਾਰੀ ਤੋਂ ਬਚ ਸਕਦੇ ਹਾਂ ਅਤੇ ਪੰਜਾਬ ਨੂੰ ਸਾਫ਼ ਸੁਥਰਾ ਰੱਖ ਸਕਦੇ ਹਨ।